ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਇ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ, ਜੇ ਜੁਗ ਚਾਰੇ ਆਰਜਾ, ਆਰਜਾ ਤੋਂ ਭਾਵ ਕਿ ਉਮਰ, ਕਿ ਜੇਕਰ ਮੈਂ ਆਪਣੇ ਸਰੀਰ ਦੀ ਉਮਰ ਬਹੁਤ ਲੰਬੀ ਵੀ ਕਰ ਲਵਾਂ, ਜੇ ਜੁਗ ਚਾਰੇ, ਚਾਰ ਯੁੱਗ ਤੋਂ ਭਾਵ ਕਿ ਲੰਮੀ ਉਮਰ, ਜੇ ਮੈਂ ਆਪਣੇ ਸਰੀਰ ਦੀ ਉਮਰ ਲੰਬੀ ਵੀ ਕਰ ਲਵਾਂ, ਭਾਵ ਕਿ ਮੈਂ ਬਹੁਤ ਲੰਮੀ ਉਮਰ ਤੱਕ ਵੀ ਜੀਵਨ ਬਤੀਤ ਕਰਾਂ, ਹੋਰ ਦਸੂਣੀ ਹੋਏ, ਹੋਰ 10 ਗੁਣਾ ਵੱਧ ਜਾਵੇ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਜੇ ਮੈਂ ਆਪਣੀ ਸਰੀਰ ਦੀ ਉਮਰ ਬਹੁਤ ਵੱਡੀ ਵੀ ਕਰ ਲਵਾਂ, ਭਾਵ ਕਿ ਆਪਣੇ ਸਰੀਰ ਦਾ ਖਿਆਲ ਰੱਖ ਕੇ ਉਹ 10 ਗੁਣਾ ਹੋਰ ਵਧਾ ਲਵਾਂ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਮੈਂ ਸਾਰੀ ਦੁਨੀਆ ਤੇ ਪ੍ਰਤਿਸ਼ਠੀ ਵੀ ਪ੍ਰਾਪਤ ਕਰ ਲਵਾਂ, ਭਾਵ ਕਿ ਮੇਰਾ ਨਾਮ ਸਾਰੀ ਦੁਨੀਆ ਤੇ ਹੋ ਜਾਵੇ ਤੇ ਮੇਰੇ ਨਾਲ ਦੁਨੀਆ ਚੱਲੇ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਤੇ ਮੈਂ ਆਪਣਾ ਚੰਗਾ ਨਾਮ ਰੱਖ ਲਵਾਂ, ਭਾਵ ਕਿ ਲੋਕ ਮੈਨੂੰ ਚੰਗਾ ਚੰਗਾ ਵੀ ਕਹਿਣ, ਮੇਰੀ ਇੱਜ਼ਤ ਵੀ ਕਰਨ, ਮੇਰਾ ਮਾਣ ਵੀ ਕਰਨ। ਜਸ ਕੀਰਤ ਜਗ ਲੇ, ਜਗ ਮੇਰੀ ਉਸਤਤ ਵੀ ਕਰੇ। ਪਰ ਸਤਿਗੁਰ ਜੀ ਅੱਗੇ ਸਾਨੂੰ ਸਮਝਾਉਂਦੇ ਹਨ, ਜੇ ਤਿਸ ਨਦਰ ਨ ਆਵਈ ਤ ਵਾਤ ਨ ਪੁੱਛੈ ਕੇ, ਕਿ ਜੇ ਮੈਨੂੰ ਉਸ ਦੀ ਨਜ਼ਰ ਨਹੀਂ ਪ੍ਰਾਪਤ ਹੋਈ, ਭਾਵ ਕਿ ਜੇ ਮੈਂ ਸਤਿਗੁਰ ਦੀ ਸਿੱਖਿਆ ਨੂੰ ਨਹੀਂ ਮੰਨਿਆ, ਸਤਿਗੁਰ ਦੀ ਕਿਰਪਾ, ਸਤਿਗੁਰ ਦੀ ਨਜ਼ਰ, ਸਤਿਗੁਰ ਦੀ ਬਖਸ਼ਿਸ਼ ਕੀ ਹੈ? ਸਤਿਗੁਰ ਦਾ ਗਿਆਨ। ਸਤਿਗੁਰ ਦਾ ਗਿਆਨ ਜੇ ਮੈਂ ਪ੍ਰਾਪਤ ਨਹੀਂ ਕੀਤਾ, ਸਤਿਗੁਰ ਦੀ ਸਿੱਖਿਆ ਮੁਤਾਬਕ ਜੀਵਨ ਬਤੀਤ ਕਰਕੇ ਰੱਬੀ ਹੁਕਮ ਅਨੁਸਾਰ ਮੈਂ ਜੀਵਨ ਬਤੀਤ ਨਹੀਂ ਕੀਤਾ, ਜੇ ਤਿਸ ਨਦਰ ਨ ਆਵਈ, ਭਾਵ ਕਿ ਮੈਂ ਉਹਦੀ ਜੇ ਨਜ਼ਰ ਪ੍ਰਾਪਤ ਨਾ ਕੀਤੀ, ਤਾਂ ਵਾਤ ਨਾ ਪੁੱਛੈ ਕੇ, ਫਿਰ ਮੇਰੀ ਉਮਰ ਵਧਾਈ ਦਾ ਵੀ ਕੋਈ ਫਾਇਦਾ ਨਹੀਂ ਹੈ, ਫਿਰ ਮੇਰੀ ਜੋ ਲੋਕ ਉਸਤਤ ਕਰਦੇ ਹਨ ਉਸ ਦਾ ਵੀ ਕੀ ਫਾਇਦਾ, ਚੰਗਾ ਨਾਂ ਰਖਾ ਲੈਣ ਦੇ ਨਾਲ ਮੇਰਾ ਕੀ ਵੱਧ ਜਾਏਗਾ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ, ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਜੇ ਮੈਂ ਉਹਦੀ ਕਿਰਪਾ ਪ੍ਰਾਪਤ ਨਹੀਂ ਕਰਦਾ, ਸਤਿਗੁਰ ਦੇ ਗਿਆਨ ਅਨੁਸਾਰ ਆਪਣਾ ਜੀਵਨ ਨਹੀਂ ਬਤੀਤ ਕਰਦਾ, ਹੁਕਮ ਅਨੁਸਾਰ ਜੀਵਨ ਨਹੀਂ ਬਤੀਤ ਕਰਦਾ, ਤਾਂ ਮੈਂ ਇੱਕ ਛੋਟੇ ਕੀੜੇ ਦੀ ਤਰ੍ਹਾਂ ਹਾਂ, ਉਹੀ ਮੇਰੇ ਲਈ ਇੱਕ ਦੋਸ਼ ਹੈ, ਭਾਵ ਕਿ ਉਸ ਵਿੱਚ ਮੇਰਾ ਹੀ ਕਸੂਰ ਹੈ, ਆਪਣੇ ਕਰਮਾਂ ਦਾ ਹੀ ਕਸੂਰ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਜੇ ਮੇਰਾ ਮਨ ਹਉਮੈ ਛੱਡ ਦਵੇ, ਸਤਿਗੁਰ ਦਾ ਗਿਆਨ ਪ੍ਰਾਪਤ ਕਰ ਲਵੇ, ਤਾਂ ਮੈਂ ਨਿਰਗੁਣ ਤੋਂ ਗੁਣਵਾਨ ਵਿਅਕਤੀ ਬਣ ਸਕਦਾ ਹਾਂ, ਕਿਉਂਕਿ ਸਤਿਗੁਰ ਦਾ ਗਿਆਨ, ਸਤਿਗੁਰ ਦਾ ਉਪਦੇਸ਼, ਅੰਦਰ ਬੈਠੇ ਵਾਹਿਗੁਰੂ ਦੇ ਸ਼ੁਭ ਗੁਣ ਮੇਰੇ ਨਿਰਗੁਣਾਂ ਤੋਂ ਗੁਣ ਬਣਾ ਦੇਣਗੇ। ਭਾਵ ਕਿ ਵਿਕਾਰਾਂ ਤੋਂ ਮੈਂ ਫਿਰ ਸ਼ੁਭ ਗੁਣਾਂ ਨੂੰ ਪ੍ਰਾਪਤ ਕਰ ਲਵਾਂਗਾ। ਔਗਣ ਮੇਰੇ ਛੁੱਟ ਜਾਣਗੇ, ਨਿਰਗੁਣ ਮੇਰੇ ਛੁੱਟ ਜਾਣਗੇ, ਔਗਣ ਛੁੱਟ ਜਾਣਗੇ, ਵਿਕਾਰ ਛੁੱਟ ਜਾਣਗੇ, ਫਿਰ ਗੁਣ ਪ੍ਰਗਟ ਹੋਣਗੇ। ਫਿਰ ਸਤਿਗੁਰੂ ਜੀ ਸਮਝਾਉਂਦੇ ਹਨ, ਗੁਣਵੰਤਿਆਂ ਗੁਣ ਦੇ, ਕਿ ਜਿਨ੍ਹਾਂ ਕੋਲ ਗੁਣ ਹਨ, ਸ਼ੁਭ ਗੁਣ ਹਨ, ਰੱਬੀ ਗੁਣ ਹਨ, ਉਹਨਾਂ ਨੂੰ ਵੀ ਗੁਣ ਉਹ ਵਾਹਿਗੁਰੂ ਹੀ ਦੇ ਰਿਹਾ ਹੈ। ਉਹ ਗੁਣ ਵੀ ਉਸ ਕਰਤੇ ਦੇ ਹਨ, ਉਸ ਅਕਾਲ ਪੁਰਖ ਦੇ ਹਨ, ਉਸ ਸੋ ਪੁਰਖ ਦੇ ਹਨ। ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਉਸ ਵਾਹਿਗੁਰੂ ਜੀ ਤੋਂ ਬਿਨਾਂ ਮੈਨੂੰ ਹੋਰ ਕੁਝ ਸੁੱਝਦਾ ਨਹੀਂ ਹੈ, ਸਮਝ ਨਹੀਂ ਆਉਂਦੀ ਕਿ ਮੈਂ ਕਿਸ ਕੋਲੋਂ ਗੁਣ ਪ੍ਰਾਪਤ ਕਰਾਂ, ਕਿਉਂਕਿ ਉਹ ਵਾਹਿਗੁਰੂ ਮੇਰੇ ਅੰਦਰ ਬੈਠਾ ਹੈ, ਉਹ ਅਕਾਲ ਪੁਰਖ ਮੇਰੇ ਅੰਦਰ ਹੈ, ਮੇਰੇ ਅੰਦਰੋਂ ਹੀ ਹਰ ਸਮੇਂ ਸ਼ੁਭ ਗੁਣ ਮੈਨੂੰ ਦੇ ਰਿਹਾ ਹੈ, ਮੈਨੂੰ ਸਮਝ ਦੇ ਰਿਹਾ ਹੈ, ਵਿਵੇਕ ਬੁੱਧੀ ਦੇ ਰਿਹਾ ਹੈ, ਸੁਮੱਤ ਦੇ ਰਿਹਾ ਹੈ। ਪਰ ਇਹ ਮੇਰੀ ਚੁਆਇਸ ਹੈ ਕਿ ਮੈਂ ਉਸ ਅੰਦਰ ਬੈਠੇ ਵਾਹਿਗੁਰੂ ਨੂੰ ਮੰਨਦਾ ਹਾਂ ਕਿ ਨਹੀਂ ਮੰਨਦਾ। ਜੇ ਮੈਂ ਉਸ ਦੇ ਭਾਣੇ ਵਿੱਚ ਜੀਵਨ ਬਤੀਤ ਕਰਾਂਗਾ, ਹੁਕਮ ਦੇ ਅਨੁਸਾਰ ਜੀਵਨ ਬਤੀਤ ਕਰਾਂਗਾ, ਰੱਬੀ ਗੁਣਾਂ ਦਾ ਧਾਰਨੀ ਹੋਵਾਂਗਾ, ਤਾਂ ਮੇਰੇ ਜੀਵਨ ਵਿੱਚ ਸਹਿਜ ਪ੍ਰਗਟ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।